ਚੱਲ ਭਰਾ ਮਿਲ ਗਿਆ ਵਾ, ਭਰਾ ਨਾਲ ਗੱਲਬਾਤ ਹੋ ਗਈ ਆ ਸਾਰੀ ਹੁਣ। ਚੱਲ ਹੌਸਲਾ ਤੇ ਮੈਨੂੰ ਦਿੱਤਾ ਹੀ ਆ ਨਾ, ਭਰਜਾਈ ਨੇ ਤੇ ਮੂੰਹ ਏਡਾ ਕਰ ਲਿਆ ਸੀਗਾ। ਚੱਲ ਕੋਈ ਨਹੀਂ, ਥੋੜਾ ਬਹੁਤਾ ਹੌਸਲਾ ਤੇ ਮੇਰੇ ਮਨ ਨੂੰ ਹੋਇਆ, ਜਾ ਕੇ ਦੱਸਦੀ ਇਹਨਾਂ ਨੂੰ। ਥੱਕ ਹੀ ਗਈ ਆ। ਹਾਏ, ਬੱਸਾਂ ਤੇ ਜਾਣਾ ਕਿਹੜਾ ਸੌਖਾ ਵਾ।
ਆ ਗਈ ਆ?
ਆਹੋ, ਆ ਹੀ ਗਈ ਆ। ਤੁਸੀਂ ਬੜਾ ਟੌਰ ਕੱਢਿਆ, ਤੁਸੀਂ ਕਿੱਥੇ ਗਏ ਸੀ ਅੱਜ?
ਕੀ ਗੱਲਬਾਤ? ਮੈਂ ਕਿਹੜਾ ਵਿਹਲਾ ਬੈਠਾ ਸੀ, ਮੈਂ ਵੀ ਬਟਾਲੇ ਗਿਆ ਸੀ ਆੜਤੀਏ ਵੱਲ।
ਅੱਛਾ।
ਤੇ ਮੈਂ ਕਿਹਾ ਚੱਲ ਸਾਡੀ ਮੁੰਡੇ ਨੇ ਤਾਂ ਬਾਹਰ ਅੰਦਰ ਜਾਣਾ ਵਾ, ਥੋੜੀ ਬਹੁਤੀ ਸਾਡੀ ਮਦਦ ਕਰ ਦਿਓ।
ਅੱਛਾ ਅੱਛਾ। ਤੇ ਕੀ ਆਂਦਾ ਸੀ ਉਹ?
ਤੇ ਕਹਿੰਦਾ ਵੀ ਭਾਜੀ ਗੱਲ ਸਿੱਧੀ ਜੇ, ਵੀ ਜਿੰਨਾ ਕੀ ਤੁਹਾਡੀ ਹੈਗੀ ਆ ਨਾ ਆਮਦਨੀ ਦੇ ਹਿਸਾਬ ਨਾਲ, ਕਹਿੰਦਾ ਵੀ ਮੈਂ ਲੱਖ ਕੁ ਰੁਪਈਏ ਦੀ ਮਦਦ ਕਰ ਸਕਦਾ, ਇਹ ਤੋਂ ਵੱਧ ਨਹੀਂ ਕਰ ਸਕਦਾ।
ਹੂੰ। ਚੱਲ ਕੋਈ ਗੱਲ ਨਹੀਂ, ਥੋੜੇ ਥੋੜੇ ਕਰਕੇ ਹੋਣਾ ਸਾਰਾ ਕੁਛ, ਏਦਾਂ ਤਾਂ ਨਹੀਂ ਹੋ ਜਾਣਾ।
ਹੈਂ?
ਤੇ ਬਾਕੀ ਗੱਲ ਵੱਡੀ ਹੈ ਜੇ ਮੇਰਾ ਭਰਾ ਮੈਨੂੰ ਮਿਲਿਆ ਅੱਜ।
ਅੱਛਾ।
ਤੇ ਬੜਾ ਖੁਸ਼ ਹੋਇਆ ਮੇਰੇ ਵੱਲ ਵੇਖ ਕੇ।
ਤੇ ਮੇਰੇ ਵੱਲੋਂ ਪੁੱਛਿਆ ਨੀ ਉਹਨੇ?
ਪੁੱਛਿਆ ਸੀਗਾ, ਆਂਦਾ ਸੀ ਭੈਣ ਭਾਈ ਨੂੰ ਲੈ ਆਉਣਾ ਸੀਗਾ।
ਹੈਂ? ਅੱਛਾ।
ਤੇ ਮੈਂ ਕਿਹਾ ਉਹ ਫਿਰ ਹੋਰ ਕਿਤੇ ਵੀ ਉਹਨਾਂ ਜਾਣਾ ਸੀਗਾ, ਤੇ ਫਿਰ ਮੈਂ ਤਾਂ ਕਰਕੇ।
ਹੂੰ ਹੂੰ। ਠੀਕ ਆ।
ਤੇ ਓਦਾਂ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਮੁੰਡਾ ਬਾਹਰ ਘੱਲ।
ਅੱਛਾ।
ਮੈਂ ਵੀ ਕਹਿੰਦਾ ਸਾਰੀ ਉਮਰ ਬਾਹਰ ਹੀ ਰਿਹਾ ਵਾਂ।
ਓਏ ਆਹੋ, ਤਾਂ ਹੀ ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਵੀ ਉਹਦੀ ਸਲਾਹ ਸਲੂਹ ਲਈਏ ਫਿਰ ਗੱਲ ਬਣਨੀ ਆ।
ਆਹੋ, ਤੇ ਆਂਦਾ ਸੀ ਵੀ ਕੋਈ ਗੱਲ ਨਹੀਂ, ਤੁਸੀਂ ਕਰੋ ਏਜੰਟ ਨਾਲ ਗੱਲ, ਤੇ ਜਿੰਨਾ ਪੈਸਾ ਤੇਰਾ ਲੱਗਦਾ ਵਾ ਤੇ ਮੈਂ ਵੀ ਇਹਨਾਂ ਵਿੱਚ ਦਊਂਗਾ ਪੈਸੇ।
ਹਾਂ। ਹਾਂ। ਅੱਛਾ ਅੱਛਾ ਅੱਛਾ।
ਉਹਨੇ ਤੇ ਕਹਿਤਾ ਵਾ, ਪਰ ਜਿਹੜੀ ਮੇਰੀ ਭਰਜਾਈ ਆ ਨਾ, ਐਡਾ ਮੂੰਹ ਕੀਤਾ ਸੀ ਉਹਨੇ।
ਹਾਂ। ਆਹੋ।
ਹੈਂ, ਉਹ ਤੇ ਕਿਤੇ ਵੇਖਣ ਹੀ ਵਾਲੀ ਸੀ। ਮੈਂ ਤੇ ਫਿਰ ਕਿਹਾ, ਮੈਂ ਕਿਹਾ ਵੀਰ ਕੋਈ ਗੱਲ ਨਹੀਂ, ਮੈਨੂੰ ਤੂੰ ਸਲਾਹ ਦੇ ਦੇ, ਇੰਨਾ ਹੀ ਬੜਾ ਵਾ, ਤੁਹਾਡੇ ਘਰ ਕਪੱਤ ਨਾ ਪੈ ਜੇ। ਆਂਦਾ ਕਮਾਈ ਮੈਂ ਕਰਦਾ ਤੇ ਕਪੱਤ ਕਿਹੜੀ ਗੱਲ ਦਾ ਪਊਗਾ। ਹੈਂ, ਪਰ ਜਿੱਥੋਂ ਤੱਕ ਮੈਨੂੰ ਪਤਾ ਵਾ ਨਾ, ਉਹਨਾਂ ਦੇ ਘਰ ਕਪੱਤ ਪੱਕਾ ਪਿਆ ਹੋਣਾ ਵਾ।
ਦੱਸਾਂ ਬੰਦਾ ਕੀ ਕਰੇ ਯਾਰ, ਹੈਂ? ਉਹਨੇ ਹਾਂ ਕਰਤੀ ਉਤਰਾ?
ਉਹਨੇ ਤੇ ਬੜੀ ਤਸੱਲੀ ਦਿੱਤੀ ਆ ਮੈਨੂੰ।
ਅੱਛਾ।
ਆਹ ਬੜਾ ਖੁਸ਼ ਹੋਇਆ ਵਿਚਾਰਾ, ਪਹਿਲਾਂ ਪਾਣੀ ਪਿਆ ਲਿਆ, ਚਾਹ ਪਾਣੀ ਪਿਆ ਲਿਆ ਮੈਨੂੰ। ਆਹੋ, ਤੇ ਬਹਿ ਕੇ ਬੜੀਆਂ ਗੱਲਾਂ ਬਾਤਾਂ ਕੀਤੀਆਂ, ਫਿਰ ਆਪਣਾ ਨੰਬਰ ਵੀ ਦਿੱਤਾ ਮੈਨੂੰ।
ਠੀਕ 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 ਠੀਕ।
ਆਹੋ, ਆਂਦਾ ਕੋਈ ਨਹੀਂ ਭੈਣ, ਤੂੰ ਮੇਰਾ ਨੰਬਰ ਲੈ ਜਾ ਤੇ ਮੈਂ ਵੀ ਤੈਨੂੰ ਫੋਨ ਕਰੂੰਗਾ ਤੇ ਤੂੰ ਵੀ ਮੈਨੂੰ ਕਰ ਲਈ।
ਇਹ ਤੇ ਗੱਲ ਹੈਗੀ ਆ ਵੀ ਟਿਕਟ ਟੁਕਟ ਜੋਗੇ ਤੇ ਪੈਸੇ ਦੇ ਦੂਗਾ, ਤੇ ਬਾਕੀ ਤੇ ਮੇਰੇ ਹਿਸਾਬ ਨਾਲ ਮੁੰਡੇ ਵਾਲੀ ਗੱਲ ਉਹ ਕੰਮ ਹੀ ਕਰਨਾ ਪੈਣਾ ਵਾ।
ਚੱਲ ਕੋਈ ਨਹੀਂ, ਥੋੜੇ ਬਹੁਤੇ ਹੀ ਦੇ ਦੇ, ਟਿਕਟ ਹੀ ਲਈ ਜਾਵੇ, ਕੱਪੜਾ ਲੀੜਾ ਲਿਆ ਜਾਵੇ, ਬਾਕੀ ਕੋਈ ਨਹੀਂ ਅੱਧਾ ਕਿੱਲਾ ਲਿਖਾ ਦਾਂਗੇ, ਫਿਰ ਹੋਰ ਕੀ ਕਰਨਾ।
ਹੈਂ? ਓਏ ਆਹੋ, ਉਹ ਤੇ ਗੱਲ ਵਾ।
ਆਹੋ, ਏਦਾਂ ਹੀ ਹੀਲੇ ਵਸੀਲੇ ਬਣਨੇ ਆ, ਹੋਰ ਅਸੀਂ ਗਰੀਬਾਂ ਨੇ ਕਿੱਥੋਂ ਲੈ ਆਉਣੇ ਆ।
ਪਰ ਨਾ ਸਾਡੇ ਮੁੰਡੇ ਨੇ ਵੀ ਜਿੱਦ ਕਰ ਲਈ ਆ ਨਾ ਵੀ ਮੈਂ ਜਾਣਾ ਹੀ ਉੱਥੇ ਆ ਜੀਵਨ, ਤੇ ਜੇ ਇੱਥੇ ਲਾਗੇ ਛਾਗੇ ਕੇ ਕੰਟਰੀ ਦੂਜੀ ਚੱਲ ਜਾਂਦਾ ਤੇ ਆਪਣਾ ਵਧੀਆ ਗੁਜ਼ਾਰਾ ਹੋਣ ਲੱਗ ਪਿਆ।
ਹੂੰ।
ਜੀਵਨ ਆ ਇੰਨੀਆਂ ਕੰਟਰੀਆਂ ਨਿੱਕੀਆਂ ਨਿੱਕੀਆਂ, ਇੱਥੇ ਕਿਤੇ ਚੱਲ ਜਾਂਦਾ ਤੇ ਸਾਡਾ ਗੁਜ਼ਾਰਾ ਵਧੀਆ ਹੋਈ ਜਾਣਾ ਸੀ। ਹੈਂ?
ਪਰ ਨਹੀਂ ਨਾ, ਉਹਨੇ ਤੇ ਇੱਕੋ ਹੀ ਰੱਟ ਫੜੀ ਆ, ਜਾਣਾ ਹੀ ਅਮਰੀਕਾ, ਜਾਣਾ ਹੀ ਅਮਰੀਕਾ। ਉੜਦੇ ਜਹਾਜ਼ ਹੀ ਵੇਂਦਾ ਰਹਿੰਦਾ ਜਦੋਂ ਸਾਰੇ ਹੀ ਅਮਰੀਕਾ ਨੂੰ ਚੱਲੇ ਹੁੰਦੇ ਆ।
ਉਹ ਤੇ ਗੱਲ ਵਾ ਨਾ, ਕੀ ਕਰੀਏ ਯਾਰ, ਹੈਂ?
ਹਾਂ, ਮੈਂ ਤੇ ਆਪ ਸ਼ਦੈਣ ਹੀ ਹੋ ਗਈ ਵੇਖ ਵੇਖ ਕੇ ਇਹਦੇ ਵੱਲ।
ਇਹਨੂੰ ਤੇ ਕੋਈ ਸਮਝਾਉਣ ਵਾਲਾ ਵੀ ਹੈ ਨਹੀਂਗਾ, ਤੇ ਆ ਜਾ ਕੇ ਅਸੀਂ ਆ, ਹੋਰ ਕਿਹਦੀ ਮੰਨਦਾ ਵੀ ਨਹੀਂਗਾ।
ਕੀ ਕਰੀਏ ਹੁਣ? ਕਿੱਥੇ ਗਿਆ ਵਾ?
ਕੀ ਪਤਾ ਕਿੱਥੇ ਦਫਾ ਆਇਆ ਵਾ।
ਘਰ ਹੈ ਨਹੀਂ ਹੁੰਦਿਆਂ ਨੂੰ?
ਨਾ।
ਹਾਂ, ਉਹ ਕਿਤੇ ਸੈਰਸ ਵੱਲ ਗਿਆ ਹੋਣਾ ਵਾ।
ਇੱਥੇ ਮੈਂ ਤਾਂ ਇੱਥੇ ਲੱਗ ਲੁੱਗ ਕੇ ਵੇਖਿਆ ਮਗਰਲੇ ਕੋਠਿਆਂ ਕਾਠਿਆਂ ਤੇ, ਕਿਤੇ ਕਿਤੇ ਨੀ ਲੱਭਾ ਮੈਨੂੰ। ਮੈਂ ਕਿਹਾ ਕਿਤੇ ਪੱਠੇ ਪੁੱਠੇ ਨਾ ਵੱਢਦਾ ਹੋਵੇ।
ਕੀ ਪਤਾ ਉਹਦੇ ਨਾਲ ਉਹਦੇ ਵੱਲ ਗਿਆ ਹੋਵੇ, ਬੈਗ ਬੂਗ ਲਿਆਉਣ ਦੀ ਤਿਆਰੀ ਕਰੀਏ, ਉਹ ਵੀ ਆਇਆ ਸੀ ਨਾ ਇਹਦੇ ਵੱਲ।
ਵੀ ਕੱਪੜੇ ਕੁੱਪੜੇ ਬੈਗਾਂ 'ਚ ਪਾਉਣ ਦੀ ਤਿਆਰੀ ਕਰ, ਤੂੰ ਕੀ ਗੋਹੇ ਦੁਆਲੇ ਹੋਇਆ ਰਹਿਣਾ ਵਾ।
ਜੀਵਨ ਉਹਨਾਂ ਕੋਲ ਤੇ ਪੈਲੀਆਂ ਪੰਜ ਸੱਤ ਹੈਗੀਆਂ, ਉਹਨਾਂ ਨਾਲ ਸਾਡਾ ਕੀ ਮੁਕਾਬਲਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਆਪ ਤਾਂ ਉਹਨੇ ਜਾਣਾ ਹੀ ਜਾਣਾ, ਇਹਨੂੰ ਵੀ ਪੁੱਟਣ ਡਿਆ ਵਾ।
ਮੈਂ ਕਹਿੰਦਾ ਤੈਨੂੰ ਮੈਂ ਦੱਸਾਂ ਗੱਲ, ਜੇ ਸਾਡੇ ਕੋਲ ਹੈਗਾ ਨਾ ਥੋੜਾ ਬਹੁਤਾ, ਇਹ ਵੀ ਜਾਂਦਾ ਰਿਹਾ ਤੇ ਬਿਨਾਂ ਮਰਨ ਤੋਂ ਸਾਡੇ ਕੋਲ ਕੋਈ ਸਵਾਲ ਨਹੀਂ ਹੋ ਰਹਿ ਜਾਣਾ ਕੋਈ।
ਪਰ ਮੇਰੀ ਗੱਲ ਸੁਣੋ, ਹੁਣ ਇਹਦੀ ਨਾ ਮੰਨਾਂਗੇ ਅਸੀਂ ਤਾਂ ਵੀ ਮਰੇ, ਜੇ ਅਸੀਂ ਮੰਨਨੇ ਅਸੀਂ ਤਾਂ ਵੀ ਮਰੇ। ਆਪਾਂ ਜਾਈਏ ਕਿੱਧਰ ਨੂੰ, ਮੈਨੂੰ ਤੇ ਨਹੀਂ ਸਮਝ ਆਉਂਦੀ।
ਚੱਲ ਯਾਰ ਐਵੇਂ ਖਿਜੀ ਜਾਣ ਡੇ ਆ, ਮਨਾ ਫੇਰਾ ਮਾਰੀਏ ਕਿਤੇ ਡੰਗਰਾਂ ਵੱਲ।
ਜਾਂ ਮਾਰ ਆਓ ਹਾਂ, ਕੱਪੜੇ ਲਾ ਲਓ, ਮੁੜ ਕੇ ਫੇਰ ਗੰਦੇ ਹੋ ਗਏ ਤੇ ਫੇਰ ਕਿੱਥੋਂ ਲਿਆਉਣੇ ਨਵੇਂ?
ਉਹ ਨਹੀਂ, ਇਸ ਤਰ੍ਹਾਂ ਹੀ ਮੈਂ ਟੰਗ ਜਾਣੇ ਆ ਅੰਦਰ। ਆਹੋ ਕੀ ਕਰਨਾ ਉਹੀ ਗੱਲ ਕਦੇ ਹੈਂ।
ਟੰਗ ਦੋ ਅੰਦਰ, ਦੂਜੇ ਪਾ ਲਓ ਆਪਣੇ। ਤੇ ਮੈਂ ਵੀ ਵੇਖਾਂ ਅੱਗ ਉੱਗ ਬਾਲਾਂ ਲਾਵਾਂ ਰੋਟੀਆਂ ਰਾਟੀਆਂ ਕੇ।
ਆ ਵੇਖ ਵੇਖ ਚੰਗਾ
ਹਾਂ,
ਆਉਂਦਾ ਵਾ ਨਾ, ਉਹਨੂੰ ਸਮਝਾਈ।
ਕੋਈ ਗੱਲ ਨੀ, ਸਮਝਣਾ ਕਿੱਥੇ ਉਹਨੇ, ਕਰਨ ਦੋ ਮਰਜ਼ੀਆਂ।
ਆ ਸੈਰ ਤੇ ਕਿੱਧਰ ਆਉਣ ਡਿਆ ਵਾ? ਮਾਮਾ ਤੂੰ ਕਿੱਧਰ ਫਿਰਨ ਡਿਆ ਸੂਏ ਤੇ?
ਉਹ ਬੱਲੇ ਸਨੀ ਵੀਰ, ਕਿੱਦਾਂ?
ਠੀਕ ਵਾ, ਕਿੱਧਰ ਆਉਂਦੀ ਗੱਡੀ ਬੁਲਟ ਤੇ?
ਠੀਕ। ਵੈਸੇ ਫੇਰਾ ਮਾਰਨ ਗਿਆ ਸੀਗਾ
ਕਿੱਧਰ ਨੂੰ?
ਉਹ ਬੰਬੀ ਵੱਲ।
ਅੱਛਾ, ਬੁਲਟ ਮਾਮਾ ਕਦੋਂ ਦਾ ਲਿਆ ਵਾ?
ਆਹੋ,
ਉਹ ਖਾ ਲਈ ਨੀ ਕਦੀ।
ਓਏ ਕੋਲ ਹੀ ਹੁੰਦਾ ਕੱਢੀ ਦਾ ਵੇਲੇ ਕੋਲੇ ਕਿਤੇ ਹੀ।
ਯਾਰ ਤੂੰ ਅਮਰੀਕਾ ਕੀ ਕਰਨਾ, ਤੇਰੀਆਂ ਇੱਥੇ ਐਸ਼ਾਂ ਵਾ।
ਉਹ ਨਹੀਂ ਨਹੀਂ, ਘਰ ਦੇ ਮਿਹਣੇ ਬੜੇ ਮਾਰਦੇ ਯਾਰ ਵੀ ਕਰਦਾ ਕੱਖ ਨਹੀਂ, ਕਰਦਾ ਕੱਖ ਨਹੀਂ।
ਹੂੰ। ਕਾਹਦੇ? ਇਹੋ ਗੱਲ ਮਾਰਦੀ ਆ ਨਾ ਫਿਰ।
ਨਾ ਬੁਲਟ ਕੀ ਕਰੀਏ ਹੁਣ?
ਹੂੰ। ਉਹ ਮੈਂ ਤੈਨੂੰ ਲੱਭਣ ਡਿਆ ਸੀ, ਮੈਂ ਤੇ ਘਰ ਆਉਣਾ ਸੀ ਤੇਰੇ ਅੱਜ। ਉਹ ਮੈਨੂੰ ਪਤਾ ਲੱਗਾ ਏਜੰਟ ਜਿਹੜਾ ਅੱਧਾ ਅੱਧਾ ਕਿੱਲਾ ਕਹਿੰਦਾ, ਉਹ ਕਿੱਲਾ ਲਿਖਦਾ ਵਾ।
ਅਸੀਂ ਕੰਮ ਹੀ ਕੋਈ ਉਹ ਹੈਗਾ ਤੇ ਕਿੱਲਾ ਉਦੋਂ ਮੇਰੇ ਕੋਲ ਥੋੜਾ ਜਿਹਾ।
ਕਿੱਲਾ?
ਆਹੋ,
ਉਹ ਤੇਰਾ ਦਿਮਾਗ ਠੀਕ ਆ ਤੇਰਾ?
ਉਹ ਮੇਰੀ ਗੱਲ ਸੁਣ, ਉੱਥੇ ਕਿਉਂ ਹੋਣਾ ਵਾ? 3-4 ਸਾਲ ਬਾਅਦ ਵੇਖੀ ਰਮਾਨ ਨਾ ਭਾਵੇਂ ਦੋ।
ਮਾਮਾ ਸਾਡੇ ਚਾਰ ਪੰਜ ਪੈਲੀਆਂ ਨਹੀਂ ਵੀ ਕਿੱਲਾ ਲਿਖ ਹੀ ਦੇਵਾਂਗੇ ਤੇ ਕੀ ਫਰਕ ਪੈਣ ਡਿਆ ਵਾ? ਸਾਡੇ ਕੋਲ ਤਾਂ ਅੱਗੇ ਕੋਈ ਕਿੱਲਾ।
ਉਹ ਯਾਰ ਫਿਰ ਕੀ ਆ,
ਸੈਰ ਸਾਹਿਬ ਘਰਦਿਆਂ ਨੂੰ ਕਿੱਲਾ ਕਿਹਾ ਨਾ, ਮਾਤਾ ਮੇਰੀ ਭਾਵੇਂ ਅੱਧਾ ਬੁੜਕ ਜੇ।
ਮੇਰੀ ਸੁਣ ਗੱਲ, ਉੱਥੇ ਤੂੰ ਕਰ ਮਾੜੀ ਮੋਟੀ ਗੱਲ ਕਰ ਲਈ ਵੀ ਅੱਧਾ ਕਿੱਲਾ ਹੀ ਆ ਤੇ ਕਿੱਲਾ ਲਿਖਾ ਲਾਂਗੇ ਉੱਥੇ, ਕੋਈ ਗੱਲ ਨਹੀਂ।
ਹਾਂ ਬਾਪੂ ਨਿਆਣਾ ਨਾ, ਕਿੱਲਾ ਰਖਾਲਾ ਫੇਰ ਵੀ ਅਗਲਾ ਦੱਸ ਤੇ ਪੜਿਆ ਹੀ ਆ।
ਆਹੋ, ਮੇਰੀ ਜੇ ਜ਼ਿੰਦਗੀ ਬਣਾਉਣੀ ਆ ਨਾ, ਫਿਰ ਇੰਨਾ ਕੁ ਸਟੈਪ ਚੁੱਕਣਾ ਪੈਣਾ ਹੀ ਹੁਣ।
ਹਾਂ, ਉਹ ਤੂੰ ਮੈਨੂੰ ਪਹਿਲੋਂ ਦੱਸਦਾ, ਮੈਂ ਉਦੋਂ ਦਾ ਉਹਨਾਂ ਨੂੰ ਪਿੱਟਣ ਡਿਆ, ਮੈਂ ਕਿੱਲਾ ਕਹਿਣ ਦਾ, ਹੁਣ ਮੈਂ ਫੇਰ 10 ਦਿਨ ਲਾਉਂਗਾ।
ਕੋਈ ਨਹੀਂ, ਫੇਰ ਘਰ ਚੱਲ ਜਾਂਦੇ, 2 ਮਿੰਟ ਕਰ ਲੈਨੇ ਗੱਲਬਾਤ।
ਉਹ ਤੂੰ ਬੁਲਾਏ ਮੈਨੂੰ ਤੇ ਦੱਸਦਾ ਉਦੋਂ ਦਾ।
ਉਹ ਯਾਰ ਮੈਨੂੰ ਪਤਾ ਕੀ ਸੀ ਵੀ ਕਿਤੇ ਕਿੱਲੇ ਦਾ ਨਾਂ ਸੁਣ ਕੇ ਮੁੜ ਕੇ ਨਾ ਹੀ ਨਾ ਕਰ ਦੇਣ।
ਹਾਂ, ਤੇ ਹੁਣ ਕਿਹੜੀ ਹਾਂ ਹੋ ਗਈ ਆ, ਮਹਾਂ ਤਾਂ ਪੈਰਾਂ ਤੇ ਆਏ ਆ।
ਸਨੀ ਵੀਰ, ਮੇਰੀ ਸੁਣ ਲਾ ਗੱਲ, ਜੇ ਜ਼ਿੰਦਗੀ ਬਣਾਉਣੀ ਆ ਨਾ, ਫਿਰ ਆ ਬਹਾਨੇ ਜਿਹੇ ਨਹੀਂ ਚੱਲਣੇ ਵੀ ਕਿੱਲਾ ਕਿ ਅੱਧਾ ਕਿੱਲਾ ਵਾ।
ਉਹ ਬੁਲਾਏ ਮੇਰੇ ਬਹਾਨੇ ਦੀ ਕੋਈ ਗੱਲ ਨੀ ਗੀ।
ਆਹ
ਉਹ ਘਰਦਿਆਂ ਨੂੰ ਕਿੱਦਾਂ ਮਨਾਉਣਾ, ਤੂੰ ਕਿਹੜਾ ਨਿਆਣਾ ਵਾ।
ਉਹ ਯਾਰ ਘਰਦਿਆਂ ਮੰਨ ਜਾਣਾ ਵਾ, ਉਹ ਤੁਰੇ ਫਿਰਦੇ ਉਹ ਵੀ।
ਉਹ ਜੋ ਕੋ ਮੇਰੀ ਗੱਲ ਸੁਣ, ਜੋ ਕੋ ਹੈਗਾ ਉਹ ਦਾਅ ਤੇ ਲਾ ਦਈਏ ਹੁਣ।
ਆਹੋ, ਕਿ ਰਿਸ਼ਤੇਦਾਰ ਨਾਲ ਦਾਰ ਨਾ ਜਾਇਓ।
ਆਹ ਯਾਰ ਤੇ ਨਵਾਂ ਹੀ ਪੰਗਾ ਜੱਬ ਖੜੀ ਕਰਤੀ ਆ। ਤੂੰ ਤੇ ਅਜੇ ਵੀ ਨਹੀਂ ਮੈਨੂੰ ਦੱਸਣਾ, ਰਜਿਸਟਰੀ ਵੇਲੇ ਦੱਸਣਾ ਵੀ ਕਿੱਲਾ ਲਿਖ।
ਉਹ ਚੱਲ ਉਦੋਂ ਤਾਂ ਕੰਮ ਹੁੰਦਾ ਹੋ ਜਾਣਾ ਸੀਗਾ, ਮੈਂ ਤਾਂ ਹੀ ਨਹੀਂ ਨਾਂ ਲੈਂਦਾ।
ਉਹ ਮੇਰੇ ਕੋਲ ਹੁੰਦੀਆਂ ਨਾ ਤਿੰਨ ਚਾਰ ਪੈਲੀਆਂ, ਉਹ ਫਿਰ ਨਹੀਂ ਪਰਵਾਹ ਕੋਈ।
ਅਸੀਂ ਭਰਾਵਾ ਕਿੱਲਾ ਲਿਖਾਇਆ, ਸਾਡੇ ਕੋਲ ਕਿਹੜੇ ਪੈਸੇ ਹੈਗੇ।
ਉਹ ਤੇਰੇ ਕੋਲ ਫੇਰ ਤੇ ਮਗਰ ਬੋਲਦੀ ਆ ਨਾ।
ਉਹ ਚੱਲ ਮਾੜੀ ਮੋਟੀ ਤੁਹਾਡੇ ਬੋਲਣ ਲੱਗ ਜਾਣੀ ਆ ਕਿ 2-4 ਸਾਲ ਹੀ ਹੁੰਦੇ ਆ ਬਸ।
ਆਹ ਤੇ ਯਾਰ ਸੈਰ ਸਾ ਤਾਂ ਨਵਾਂ ਹੀ ਪੰਗਾ ਪਾਤਾ ਯਾਰ।
ਮੇਰੀ ਸੁਣ ਗੱਲ, ਅਰੇ ਜਾਣਾ ਵਾ ਤੇ ਜਾਂਦਿਆਂ ਕੰਮ ਮਿਲ ਜਾਣਾ ਉੱਥੇ।
ਹੈਂ, ਤੇ ਮਹੀਨੇ ਬਾਅਦ 2, 2.5, 3 ਲੱਖ ਰੁਪਏ ਤਾਂ ਘੱਲਣ ਡਿਆ ਪੈਣਾ ਵਾ। ਹੋਰ ਕੀ ਚਾਹੀਦਾ ਇਹਨਾਂ ਨੂੰ?
ਓ ਯਾਰ ਆਹ ਤੇ ਤੇਰੀ ਗੱਲ ਮੈਂ ਤੇ ਸਮਝਦਾ, ਤੇ ਹੁਣ ਉਹਨਾਂ ਨੂੰ ਕੌਣ ਸਮਝਾਵੇ?
ਆਹ ਜਿਹੜਾ ਕਿੱਲਾ ਇਹ ਤਾਂ ਤੁਸੀਂ ਮਹੀਨੇ 'ਚ ਛਡਾ ਦੋਵਾਂ ਚਾਰਾਂ ਚਵਾਂ ਛਡਾ ਲੈਣਾ ਵਾ।
ਤੇ ਘਰਦਿਆਂ ਨੂੰ ਕੌਣ ਸਮਝਾਵੇ?
ਉਹ ਯਾਰ ਇਹਨਾਂ ਸਮਝ ਜਾਣਾ ਵਾ, ਕੋਈ ਗੱਲ ਨਹੀਂ।
ਜਾਏਗਾ, ਮਾਰੇਗਾ ਮੱਥਾ?
ਚੱਲ ਚਲੀਏ ਫਿਰ 2 ਮਿੰਟ।
ਵੇਖ ਲਾ।
ਚੱਲ ਆ ਬਹਿ ਮਗਰ।
ਉਹ ਜਾ ਯਾਰ ਸਿਆਸਾ ਤੂੰ ਨਾ।
ਉਹ ਦਿਲ ਨਾ ਛੱਡ, ਕੁਛ ਨੀ ਹੁੰਦਾ। ਕਿੱਲੇ ਕੁੱਲੇ ਨੀ ਵੇਖੀ ਦੇ ਹੁੰਦੇ ਜੇ ਇਹੋ ਜਿਹੇ ਕੰਮ ਕਰਨੇ ਹੋਣ।
ਚੱਲ ਫਿਰ ਯਾਰ ਚੱਲ।
ਠੀਕ ਆ ਨਾ, ਤਗੜਾ ਹੋ ਮਾਸਾ, ਕੁਛ ਨੀ ਹੁੰਦਾ।
ਉਹ ਸਿਆਸਾ ਮੇਰੀ ਸੁਣ ਗੱਲ, ਉਹ ਕਿੱਲਾ ਨਾ ਕਵੀਂ, ਕਿੱਲਾ ਕਿਆ ਉਹਨਾਂ ਦਾ ਧੜਾ ਨਿਕਲ ਜਾਣਾ ਈ ਓ।
ਹੂੰ।
ਗੱਲ ਸੁਣ ਮੇਰੀ ਉਹਨਾਂ ਦੀ, ਅੱਧਾ ਕਿੱਲਾ ਦਾ ਕਹੀਂ ਵੀ ਰਜਿਸਟਰੀ ਤੇ ਅੱਧਾ ਕਿੱਲਾ ਹੋਣਾ ਗਹਿਣੇ।
ਮੇਰੀ ਸੁਣ ਗੱਲ। ਹਾਂ। ਅੱਛਾ। ਠੀਕ ਆ।
ਕਿਸੇ ਤਰੀਕੇ ਨਾਲ ਗੱਲ ਕਰ ਲਾ ਹੁਣ, ਐਵੇਂ ਨਾ ਮਾਮਾ ਹੋਰ ਹੀ ਚੰਦ ਚਾੜਦੀ ਹੁਣ।
ਉਹ ਨਹੀਂ, ਮੈਂ ਕਰ ਲੂੰ ਆਪਣੇ ਹਿਸਾਬ ਨਾਲ, ਟੈਨਸ਼ਨ ਨਾ ਲੈ ਤੂੰ। ਉਹ ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ।
ਆਲਾ ਖੈਰ ਇੱਥੇ ਬਹਿ ਯਾਰ।
ਘਰ ਦੇ ਕਿੱਥੇ ਗਏ ਆ?
ਹੁਣ ਉਹ ਘਰ ਦੇ ਵੀ ਇੱਥੇ ਹੀ ਆ, ਤੇ ਹੁਣ ਸੰਭਾਲ ਲਈ ਗੱਲ ਨੂੰ।
ਉਹ ਮੈਂ ਸੰਭਾਲ ਲੂੰਗਾ, ਟੈਨਸ਼ਨ ਨਾ ਲੈ।
ਹੋਰ ਟੈਨਸ਼ਨ ਪਾਤੀ ਮਾਮਾ ਤੂੰ ਮੰਮੀ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਗਈ, ਆ ਗਈ ਹੋ?
ਮੰਮੀ ਆਓ ਇੱਕ ਮਿੰਟ। ਉਹ ਮੇਰਾ ਇਰਾਦਾ ਮੈਂ ਬਾਹਰ ਚੱਲ ਜਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ ਪੁੱਤ, ਆ ਗਿਆ ਵਾ?
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਨੂੰ ਪਹਿਲਾਂ ਹੀ ਪਤਾ ਸੀ ਕਿ ਤੂੰ ਇਹਦੇ ਕੋਈ ਗਿਆ ਹੋਣਾ ਵਾ।
ਉਹ ਮੈਂ ਤਾਂ ਉੱਧਰ ਫਿੰਡਿਆ ਸੀਗਾ, ਆ ਗਿਆ, ਮੈਨੂੰ ਮਿਲ ਪਿਆ।
ਆਹੋ, ਇਹਨੂੰ ਮੈਂ ਘਰ ਛੱਡ ਕੇ ਗਈ ਸੀ ਇਹਦੇ ਮਾਮੇ ਕੋ ਵੀ ਆਉਂਦਿਆਂ ਨੂੰ ਘਰ ਰਵੀਂ, ਤੇ ਵੇਖ ਲਾ ਆਉਂਦਿਆਂ ਨੂੰ ਤੇਰੇ ਵੱਲ ਗਿਆ ਸੀ, ਮੈਂ ਕਦੋਂ ਦੀ ਆ ਗਈ ਆ।
ਉਹ ਇਹ ਰਾਹ 'ਚ ਮਿਲਿਆ ਮੈਨੂੰ, ਚੱਲ ਮੈਂ ਘਰ ਲਾ ਆਉਣਾ ਵਾ। ਅੱਛਾ। ਅੱਛਾ ਅੱਛਾ।
ਉਹ ਮੈਂ ਕੁੱਤਾ ਖੋਲ ਗਿਆ ਸੀ ਇੱਥੇ।
ਅੱਛਾ, ਕੁੱਤਾ ਖੋਲ ਗਿਆ।
ਇਹਨੂੰ ਕਿੱਥੋਂ ਕਿੰਨੇ ਕੀ ਲੈ ਆਣਾ ਵਾ।
ਇਹਨੂੰ ਬਸ ਇੱਕੋ ਹੀ ਲੱਗੀ ਆ ਵੀ ਮੈਂ ਹੁਣ ਬਾਹਰ ਚੱਲ ਜਾ ਕਿਸੇ ਤਰ੍ਹਾਂ। ਇਹਨੇ ਕਿਹੜੀ ਵੀ ਜਹਾਜ਼ ਖੜਾ ਕੀਤਾ ਜਿਹੜਾ ਬਿਠਾ ਦੇਣਾ ਸੀ ਤੈਨੂੰ ਵਿੱਚ।
ਅੱਛਾ ਮੇਰੀ ਗੱਲ ਸੁਣ ਮਾਤਾ, ਮਾਮਾ ਕੀ ਆਂਦਾ?
ਮਾਮਾ ਤੇਰਾ ਪੂਰਾ ਖੁਸ਼ ਵਾ, ਆਂਦਾ ਕੋਈ ਗੱਲ ਨਹੀਂ, ਲਾਓ ਤੁਸੀਂ ਮੁੰਡੇ ਦੀ ਫਾਈਲ, ਜੋ ਵੀ ਕੋਹ ਬਣਦਾ ਹੁੰਦਾ ਮੈਂ ਵੀ ਦਊਂਗਾ।
ਹਾਂ ਹਾਂ ਹਾਂ।
ਹਾਂ ਆਹੋ, ਉਹਨੇ ਕਹਿ ਤੀ, ਆਂਦਾ ਮੈਂ ਵੀ ਸਾਰੀ ਉਮਰ ਬਾਹਰ ਹੀ ਰਿਹਾ ਵਾਂ ਤੇ ਤੁਸੀਂ ਵੀ ਘਲਾ ਦਿਓ, ਕੋਈ ਗੱਲ ਨਹੀਂ।
ਅੱਛਾ ਇੰਨੀ ਗੱਲ ਕਹਿਤੀ ਉਹਨੇ? ਹਾਂ। ਨਹੀਂ ਕੀ ਆਂਦਾ, ਮਤ ਕਰੂੰਗਾ?
ਉਹ ਤੇ ਆਂਦਾ ਸੀ ਪੂਰੀ ਕਰੂੰਗਾ, ਪਰ ਤੇਰੀ ਮਾਮੀ ਦਾ ਰੁੱਖ ਢੰਗ ਨਹੀਂ ਮੈਨੂੰ ਕੋਈ ਚੰਗਾ ਲੱਗਾ।
ਹਾਂ। ਉਹਨੇ ਕਿੱਥੋਂ ਕਰਨ ਦੇਣੀ ਆ, ਉਹਨੇ ਤਾਂ ਮਗਰ ਇੱਕ ਪੱਤ ਪਾ ਦੇਣਾ ਘਰੇ
ਉਹਨੇ ਭਾਵੇਂ ਘਰ ਕਪੱਤ ਪਾਇਆ ਹੋਵੇ, ਉਦਾਂ ਮੈਨੂੰ ਆਪਣਾ ਨੰਬਰ ਦਿੱਤਾ ਵਾ ਉਹਨੇ।
ਮਾਮੇ ਨੇ।
ਆਹੋ, ਆਂਦਾ ਕੋਈ ਨਹੀਂ ਭੈਣ ਤੂੰ ਮੇਰੇ ਨਾਲ ਗੱਲ ਕਰ ਲਈ। ਮੈਂ ਤੇ ਕਿਹਾ
ਪਰ ਮਾਤਾ ਮੈਨੂੰ ਨਹੀਂ ਲੱਗਦਾ।
ਚੱਲ ਪੁੱਤ ਹੁਣ ਤੇ ਕਹਿਣ ਦਾ ਵਾਸਤਾ
ਚੱਲ ਆਪਾਂ ਆਪਣੇ ਹਿਸਾਬ ਨਾਲ ਤੁਰੀਏ, ਕਰੂਗਾ ਤੇ ਤਾਂ ਵੀ ਠੀਕ, ਲੀੜਾ ਕੱਪੜਾ ਬਣਾ ਲਾਂਗੇ।
ਉਹ ਤੇ ਗੱਲ ਆ, ਮੈਂ ਕਿਹਾ ਚੱਲ ਟਿਕਟ ਜੋਗੇ ਪੈਸੇ
ਆਹੋ, ਨਹੀਂ ਤੇ ਫਿਰ ਨਾ ਸਹੀ।
ਉਹ
ਦੇ ਛੜੇ।
ਹਾਂ।
ਚੱਲ ਲੀੜਾ ਲੱਤਾ ਤੇ ਟਿਕਟ ਜੋਗੇ ਪੈਸੇ ਹੋਏ ਨਾ।
ਆਹੋ, ਤੂੰ ਸੁਣਾ।
ਅੱਛਾ ਮੇਰੀ ਗੱਲ ਸੁਣ, ਬਾਪੂ ਕਿੱਥੇ?
ਹਾਂ, ਬਾਪੂ ਤੇਰਾ ਵੀ ਇੱਧਰ ਬੰਬੀ ਵਾਲੀ ਗਿਆ ਫੇਰਾ ਮਾਰਨ।
ਸ਼ਹਿਰ ਨੇ ਗੱਲ ਕਰਨੀ ਸੀ ਇੱਕ।
ਹੁਣ ਕਿਹੜੀ ਗੱਲ ਕਰਨੀ ਸੈਰਸ ਨੇ?
ਲੈ
ਮੈਂ ਕਿਹਾ ਵੀ ਦਿਨ ਲਾਗੇ ਆਉਂਦੇ ਜਾਣ ਡੇ ਆ, ਤੇ ਕਰੋ ਕੋਈ ਮੁੰਡੇ ਦਾ ਹੱਲ ਤੁਸੀਂ।
ਤੂੰ ਤੇ ਪੁੱਤ ਐਉਂ ਕਹਿਣਾ ਵਾ ਜਿੱਦਾਂ ਪੈਸੇ ਅਸੀਂ ਬੈਂਕ ਵਿੱਚ ਜਮ੍ਹਾਂ ਕੀਤੇ ਹੁੰਦੇ ਆ।
ਉਹ ਚਾਚੀ ਪੈਸੇ ਪਤਾ ਕੀ ਗੱਲ ਵਾ, ਅੱਧਾ ਕਿੱਲਾ ਤੁਹਾਡਾ ਲੱਗਣਾ ਉੱਥੇ, ਰਜਿਸਟਰੀ ਹੋਣੀ ਆ, ਤੇ ਅੱਧਾ ਕਿੱਲਾ ਗਹਿਣੇ ਕਰ ਲੈਣਾ ਉਹਨਾਂ ਨੇ।
ਅੱਧਾ ਕਿੱਲਾ ਗਹਿਣੇ ਕਰ ਲੈਣਾ, ਅੱਧੇ ਕਿੱਲੇ ਦੀ ਰਜਿਸਟਰੀ,
ਉਹ ਗਹਿਣੇ ਦੀ ਮਾਤਾ ਕਿਹੜੀ ਗੱਲ ਹੁੰਦੀ, ਕੱਚਾ ਪੇਪਰ ਹੁੰਦਾ ਵਾ ਉਹ।
ਆਹ
ਪਰ ਜਾਣਾ ਤੇ ਕਿੱਲਾ ਹੀ ਆ ਨਾ ਪੁੱਤ।
ਮਾਤਾ ਰਜਿਸਟਰੀ ਅੱਧੇ ਦੀ ਹੋਣੀ ਆ, ਅੱਧਾ ਗਹਿਣੇ ਹੋ ਜਾਣਾ ਵਾ।
ਓਹੋ। ਆਹ ਤੇ ਵਾਹੁਣਾ ਤੇ ਤੁਸੀਂ ਆ 3-4 ਸਾਲ,
ਮੈਨੂੰ ਤਾਂ ਕੁਛ
ਉਹ ਕਿਹੜੀ ਸਾਡੀ ਸ਼ਰੀਕਾਂ ਵਾਹੁਣੀ ਆ।
ਤੇ 6 ਮਹੀਨਿਆਂ 'ਚ ਇਹਨੇ ਪੈਸੇ ਤਾਰ ਦੇਣੇ ਸਾਰੇ।
ਮੇਰੀ ਗੱਲ ਸੁਣ ਪੁੱਤ, ਤੇਰੇ ਕੋਲ 5-6 ਕਿੱਲੇ ਹੈਗੇ ਆ, ਇੱਕ ਦੇ ਵੀ ਦੋਗੇ ਨਾ ਤੇ ਤੇਰੇ ਕੋਲ ਫਿਰ ਪੰਜ ਮਗਰ ਬਚ ਜਾਣੇ ਆ, ਤੇ ਰੋਟੀ ਪਾਣੀ ਤੁਹਾਡੇ ਘਰ ਦਾ ਵਧੀਆ ਚੱਲਣ ਡਿਆ। ਤੇ ਪੁੱਤ ਸਾਡੇ ਕੋਲ ਗਰੀਬਾਂ ਕੋਲ ਤਾਂ ਇੱਕੋ ਹੀ ਕਿੱਲਾ ਹੀ ਕਿੱਲਾ ਵਾ, ਉਹ ਵੀ ਚੱਲ ਗਿਆ ਤੇ ਅਸੀਂ ਦਾਣੇ ਕਿੱਥੋਂ ਖਾਣੇ ਮੁੜ ਕੇ?
ਮਾਤਾ ਮੇਰੀ ਸੁਣ ਗੱਲ, ਕਿੱਲੇ ਚੋਂ ਕੀ ਕੱਢਦੇ ਹੋ ਤੁਸੀਂ?
ਆਹ
ਚੱਲ ਪੁੱਤ, ਘਰ ਜੋਗਾ ਦਾਣਾ ਫੱਕਾ ਤੇ ਹੁੰਦਾ ਹੀ ਆ ਨਾ।
ਉਹ ਦਾਣਾ ਫੱਕਾ ਤੇ ਚੱਲ ਕੋਈ ਗੱਲ ਨੀ ਗਾ, ਹੁਣ ਕੋ ਸੋਚਾਂਗੇ ਵੱਡਾ ਸੋਚਾਂਗੇ ਤੇ ਵੱਡਾ ਹੋਊਗਾ।
ਇਹਦੇ ਬਾਅਦ ਜਾਣ ਦੀ ਦੇਰ ਆ, ਮੁੜ ਕੇ ਲੱਖਾਂ ਨਹੀਂ ਖੇਡਣਾ ਸਾਰੀ ਉਮਰ।
ਇਹ ਤੇ ਪੁੱਤ ਬਾਅਦ ਦੀਆਂ ਗੱਲਾਂ ਹਨਾ, ਠੀਕ ਆ ਨਾ?
ਮੁੜ ਕੇ ਦਿਨ ਮੁੜਦੇ ਹੋਣੇ ਸਾਰੇ।
ਚਲੋ ਤੇਰੇ ਮੂੰਹ 'ਚ ਘਿਓ ਸ਼ੱਕਰ ਵੀ ਸਾਡੇ ਦਿਨ ਮੁੜ ਆਉਣ।
ਆਹ
ਇਹ ਨਾ ਹੋਵੇ ਜੋ ਕੁਛ ਹੈਗਾ ਵੀ ਹੱਥੋਂ ਜਾਂਦਾ ਰਵੇ ਤੇ ਅਸੀਂ ਕਿੱਧਰੋਂ ਜਾਵਾਂਗੇ।
ਉਹ ਨਹੀਂ ਚਾਚੀ, ਤਾਂ ਤੇ ਮੈਂ ਜ਼ੋਰ ਲਾਉਂਦਾ ਵਾਂ ਵੀ ਇੱਕ ਵਾਰੀ ਵੀਰ ਨੂੰ ਬਾਹਰ ਘੱਲ ਦੋ ਮੇਰੇ ਨਾਲ, ਤੇ ਮੁੜ ਕੇ ਗੱਲ ਹੀ ਕੋਈ ਨਹੀਂ ਗੀ। ਇਕੱਠੇ ਆਪਾਂ ਕੰਮ ਤੇ ਲੱਗ ਜਾਣਾ ਉੱਥੇ।
ਮਾਤਾ ਵੇਖ, ਮੇਰੇ ਨਾਲ ਹੁਣ ਤੇ ਸਾਥ ਹੈਗਾ, ਇਹੋ ਤੇ ਇੱਕ ਰਹਿ ਗਿਆ, ਬਾਕੀ ਸਭ ਉੱਡ ਗਏ ਆ।
ਆਹੋ। ਆਹ
ਉਹ ਜੇ ਵੀ ਉੱਡ ਗਿਆ ਤੇ ਮੈਂ ਕਿੱਧਰ ਜਾਣਾ ਵਾ, ਕਿੰਨਾ ਟੱਕਰਾਂ ਮਾਰਿਆ ਕਰੂੰਗਾ ਇੱਥੇ।
ਸਹੀ ਗੱਲ ਵਾ।
ਏਜੰਟ ਨਾਲ ਗੱਲ ਕੀਤੀ ਆ ਤੂੰ?
ਏਜੰਟ ਤੇ ਕਾਹਲਾ ਪਿਆ ਵਾ।
ਏਦਾਂ ਕਰ ਫਿਰ, ਆਪਣੇ ਚਾਚੇ ਨੂੰ ਨਾਲ ਖੜੀ ਤੇ ਨਾਲ ਹੀ ਇਹਨੂੰ ਲੈ ਜੀ, ਸੰਨੀ ਨੂੰ ਵੀ।
ਅੱਛਾ, ਦੋਵਾਂ ਲੈ ਜੂ ਨਾਲ ਮੈਂ।
ਕੱਲ ਜਾਈਏ, ਕੱਲ ਜਾਈਏ।
ਇਹਨਾਂ ਨੂੰ ਤਾਂ ਉਹਦੇ ਮੱਥੇ ਲਾ। ਆਹੋ, ਤੇ ਆਪਣੇ ਮੂੰਹੋਂ ਵੀ ਇੱਕ ਵਾਰੀ ਗੱਲ ਸੁਣ ਕੇ ਆਉਣ ਚੱਜ ਨਾਲ ਵੀ ਕੀ ਆਂਦਾ ਵਾ।
ਸੈਰਸਾ ਬਣਾ ਕੱਲ ਨੂੰ ਪ੍ਰੋਗਰਾਮ।
ਫਿਰ ਇੱਦਾਂ ਕਰੀਏ, ਫਿਰ ਸਵੇਰੇ ਮੈਂ ਗੱਡੀ ਲੈ ਆਉਂਗਾ ਤੇ 10-11 ਵਜੇ ਚੱਲ ਜਾਂਗੇ, ਠੀਕ ਆ?
ਹਾਂ ਲੈ ਆਏਗਾ? ਚੱਲ ਠੀਕ ਆ ਫਿਰ, ਬੱਸਾਂ 'ਚ ਸਾਰੀ ਦਿਹਾੜੀ ਭੱਜ ਜਾਣੀ, ਗੱਡੀ ਛੇਤੀ ਆ ਜਾਂਗੇ।
ਨਹੀਂ ਨਹੀਂ, ਗੱਡੀ ਦੇਵਾਂਗੇ ਰਮਾਨ ਨਾਲ, ਕੋਈ ਗੱਲ ਨਹੀਂ।
ਹੂੰ
ਤੇ ਤੁਸੀਂ ਸਾਰੀ ਗੱਲਬਾਤ ਆਪਣੇ ਹਿਸਾਬ ਨਾਲ ਕਰ ਲਿਓ ਤੁਸੀਂ ਵੀ, ਉੱਦਾਂ ਮੈਂ ਤੇ ਕੀਤੀ ਆ।
ਆਹੋ।
ਹੂੰ ਨਹੀਂ, ਤੇਰੇ ਤੇ ਸਾਨੂੰ ਵਿਸ਼ਵਾਸ ਵਾ, ਪਰ ਇਹ ਗੱਲ ਆ ਕਿ ਚੱਲ ਬਾਪੂ ਦੀ ਵੀ ਕਰਾ ਦਈਏ ਇੱਕ ਵਾਰੀ।
ਆਹ ਤੇ ਪਾਸਪੋਰਟ ਲੈ ਲਈ, ਠੀਕ ਆ, ਨਾਲ।
ਉਹ ਪਾਸਵਰਡ ਤੋਂ ਬਿਨਾਂ ਆਪਾਂ ਕਿੱਧਰ ਨੂੰ ਜਾਣਾ ਮਾਮਾ।
ਆਹੋ।
ਹਾਂ
ਲੈ ਜਾਓ, ਲੈ ਜਾਓ ਪਾਸਪੋਰਟ, ਮੈਂ ਸਾਂਭਿਆ ਪਾਸਪੋਰਟ ਇਹਦਾ, ਕੋਈ ਗੱਲ ਨਹੀਂ।
ਆਹ ਬਾਕੀ ਇੱਕ ਦੋ ਕਾਗਜ਼ ਹੁੰਦੇ, ਤੈਨੂੰ ਦੱਸ ਦੂੰਗਾ ਉਹ ਵੀ।
ਤੇ ਪਾਣੀ ਲਿਆਵਾਂ?
ਨਹੀਂ ਨਹੀਂ ਚਾਚੀ, ਮੈਂ ਤੇ ਫੇਰਾ ਮਾਰ ਕੇ ਆਉਣਾ ਬੰਬੀ ਤੇ, ਰਾਹ ਟੱਕਰ ਪਿਆ ਮੈਨੂੰ, ਤੇ ਮੈਂ ਕਿਹਾ ਚੱਲ ਜਾ ਕੇ ਘਰ ਇੱਕ ਵਾਰੀ ਗੱਲ ਕਰ ਆਉਂਦੇ।
ਅੱਛਾ।
ਆ ਵੇਖ ਲਾ, ਬੁਲਟਾਂ ਤੇ ਫਿਰਦਾ ਹੀ ਤੇ ਫੇਰ ਤਾਂ ਕਹਿੰਦਾ ਬਾਹਰ ਦੀ ਆ, ਤੇ ਮੈਂ ਕਿਉਂ ਨਾ ਕਰਾਂ,
ਇਹਦੇ ਕੋਲ ਤਾਂ ਪੁੱਤ ਸਭ ਕੁਛ ਹੈਗਾ ਤੇ ਠੰਡੇ ਦੁੱਧ ਨੂੰ ਫੂਕਾਂ ਮਾਰਨ ਡਿਆ।
ਉਹ ਨਹੀਂ ਚਾਚੀ, ਇੱਥੇ ਤੁਹਾਨੂੰ ਪਤਾ ਘਰ ਦੇ ਮਿਹਣੇ ਬੜਾ ਮਾਰਦੇ ਆ ਵੀ ਕਰਦਾ ਕੱਖ ਨਹੀਂ ਗਾ।
ਹਾਂ
ਮੇਰੇ ਵਾਲੀ ਗੱਲ ਹੀ ਆ।
ਨਾ
ਪੁੱਤ, ਜਿਹਦੇ ਕੋਲ 5-6 ਕਿੱਲੇ ਹੈਗੇ ਇੱਥੇ, ਉਹਦੀ ਸਰਦਾਰੀ ਆ। ਕੀ ਕਰਨਾ ਬਾਹਰ ਵੀ ਤੇ ਜਾ ਕੇ ਕੰਮ ਹੀ ਕਰਨਾ ਵਾ।
ਉਹ ਨਹੀਂ ਚਾਚੀ, ਇੱਥੇ ਕਿੱਲੇ ਵਾਲਾ ਵੀ ਉਹੋ ਜਿਹਾ ਤੇ ਪੰਜਾਂ ਛੇਆਂ ਵਾਲਾ ਵੀ ਉਹੋ ਜਿਹਾ ਹੀ।
ਚੱਲ ਪੁੱਤ, ਵੇਖ ਲਓ ਫਿਰ ਮਰਜ਼ੀ ਆਪਣੀ।
ਮਾਤਾ ਅੱਜ ਇਹਨੂੰ ਚਾਹ ਪਿਆਲ, ਇਹ ਇਦਾਂ ਹੀ ਮੁੜਦਾ ਹਰ ਵਾਰੀ।
ਤੇ ਤੁਸੀਂ ਨਾ ਸਵੇਰੇ 10 ਵਜੇ ਰੈਡੀ ਰਹੋ। ਨਹੀਂ ਨਹੀਂ, ਚਾਹ ਨਹੀਂ ਪੀਣੀ।
ਚੱਲ ਪੁੱਤ, ਮੈਂ ਬਣਾਉਣੀ ਆ।
ਨਹੀਂ ਨਹੀਂ ਸਨੀ ਵੀਰ, ਚਾਹ ਨਹੀਂ ਪੀਣੀ।
ਉਹ ਨਹੀਂ, ਅੱਜ ਬਹਿ ਜਾ ਚੁੱਪ ਕਰਕੇ ਇੱਥੇ।
ਬਹਿ ਜਾ, ਮੈਂ ਲੈ ਕੇ ਆਉਣੀ ਆ।
ਹਰ ਵਾਰੀ ਨਹੀਂ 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 ਕਰਦਾ।
ਬਹਿ ਜਾ, ਬਹਿ ਜਾ।
ਹੋਰ ਸੁਣਾ ਤੂੰ?
ਅੱਜ ਤੇ ਕੋਈ ਫਰਕ ਪੈ ਗਿਆ ਈ ਓ।
ਮਾਮੇ ਨੇ ਜੋ ਹਾਂ ਕੀਤੀ ਆ, ਜੇ ਕਿਤੇ ਕਰ ਦਿੰਦਾ ਮਾਮਾ ਨਾ ਹੈ ਤਾਂ ਨਾ ਹੀ ਆ ਉਹਦੀ, ਪਿੱਛੇ ਕਿਤੇ ਕੀ ਬਣ ਜਾਣਾ, ਪਰ ਇਹ ਕਿ ਸਾਡਾ ਸਰ ਗਿਆ।
ਆਹ ਆਹੋ। ਹੂੰ। ਉਹ ਚੱਲ ਟਿਕਟ ਜੋਗੇ ਦੇ ਦੇ ਇੰਨੇ।
ਓਏ ਮੈਨੂੰ ਟਿਕਟਾਂ ਟੁਕਟਾਂ ਦਾ ਨਹੀਂ ਪਤਾ, ਉਹਨੇ ਕਿੱਥੋਂ ਕਰਨੇ ਟਿਕਟਾਂ।
ਉਹ ਕੋਈ ਨਹੀਂ, ਉਹ ਕਰ ਲਾਂਗੇ ਆਪੇ ਹਿਸਾਬ ਕਿਤਾਬ ਅਸੀਂ, ਤੂੰ ਟੈਨਸ਼ਨ ਨਾ ਲਈ ਕਿਸੇ ਗੱਲ ਦੀ, ਠੀਕ ਆ?
ਆਹ
ਤੇ ਸਵੇਰੇ ਉਹ ਤੇ ਰਾਜੀ ਆ, ਉਹਦੇ ਕਾਹਲੇ ਬੈਠੇ ਆ।
ਤੇਰੇ ਘਰ ਦੇ ਪੂਰਾ ਰਾਜੀ ਆ?
ਮੈਂ ਤਾਂ ਟੱਲ ਜਾਣਾ ਵੀ ਮੈਂ ਸਨੀ ਵੀਰ ਦੇ ਨਾਲ ਹੀ ਜਾਣਾ, ਅਸੀਂ ਇਕੱਠਿਆਂ ਜਾਣਾ ਦੋਵਾਂ ਨੇ।
ਆਹੋ ਯਾਰ, ਉਹ ਤੇਰੇ ਕਰਕੇ ਤੇ ਮੇਰੇ ਘਰ ਦੇ ਮੰਨੇ ਆ, ਮੈਨੂੰ ਇਕੱਲੇ ਨੂੰ ਕਿੱਥੇ ਡੌਂਕੀ ਲਵਾਉਣੀ ਨਾ।
ਯਾਰ ਫਿਰ ਵੀ ਸਾਥ ਹੁੰਦਾ ਵਾ। ਆਹ ਵੀ ਗੱਲ ਹੈਗੀ ਆ।
ਚੱਲ ਕੋਈ ਨਾ।
ਆਹ।